ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਹੀ ਆਇਆ ਸੀ, ਹੁਕਮ ਹੀ ਚਲੇ ਗਿਆ ਵਾਹਿਗੁਰੂ ਜੀ।
ਲੋਕੀ ਤੇ ਕਹਿ ਦਿੰਦੇ ਆ ਨਜ਼ਰ ਲੱਗ ਗਈ ਆ ਜੀ, ਪਰ ਮੈਂ ਮਹਾਰਾਜ ਦੀ ਬਾਣੀ ਨੂੰ ਮੰਨਣ ਵਾਲਾ ਜੀ, ਮੈਂ ਨਜ਼ਰ ਨੁਜ਼ਰ ਨੂੰ ਨਹੀਂ ਮੰਨਦਾ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਦੱਦਾ ਦੋਸ਼ ਨਾ ਦੇਊ ਦੇਊ ਕਿਸੇ, ਦੋਸ਼ ਕਰਮਾ ਆਪਣਾ, ਜੋ ਮੈਂ ਕੀਆ ਸੋ ਮੈਂ ਪਾਇਆ। Punjab ਦੇ ਲੋਕ ਬਹੁਤ ਦੁਖੀ ਆ ਨਸ਼ੇ ਤੋਂ। ਮੈਂ ਆਪਣੇ ਬੇਟੇ ਦੇ ਸ਼ਰੇਆਮ ਦੱਸਿਆ ਵੀ ਨਸ਼ੇ ਨਾਲ ਮਰਿਆ। ਪਤਾ ਨਹੀਂ ਇੱਥੇ ਕਿੰਨੀਆਂ ਕੁ ਮੌਤਾਂ Punjab 'ਚ ਹੋ ਜਾਂਦੀਆਂ, ਲੋਕੀ ਸ਼ਰਮ ਦੇ ਮਾਰੇ ਨੂੰ ਕਿਸੇ ਪਾਸੇ ਦੱਸਦੇ ਨਹੀਂ। ਤੇ ਆ ਪਾਰਟੀਆਂ ਪੂਰਟੀਆਂ ਸਾਰੀਆਂ ਛੱਡ ਕੇ ਸਾਰੇ ਨੂੰ ਇਕੱਠੇ ਹੋਣਾ ਚਾਹੀਦਾ, ਨਹੀਂ ਤੇ ਫਿਰ ਅਸੀਂ ਪੰਜਾਬੀ ਨਾ ਰਹੇ ਤੇ ਸਾਡੇ ਨੇਤਾ ਪੰਜਾਬੀ ਚੁਣੇ ਨਹੀਂ ਜਾਣੇ। ਸਭ ਮੈਂ ਨਰਿੰਦਰ ਸਿੰਘ, ਮਹਿਕਮਾ ਪੁਲਿਸ ASI, ਇੱਥੇ kapurthala ਡਿਊਟੀ ਕਰਦਾ ਜੀ। ਵਾਹਿਗੁਰੂ ਜੀ, ਮੇਰਾ ਬੇਟਾ 10 ਸਾਲਾਂ ਬਾਅਦ ਬਾਹਰੋਂ ਆਇਆ ਸੀ ਆ 5 ਮਹੀਨੇ ਪਹਿਲਾਂ 27 ਜਨਵਰੀ ਨੂੰ ਆ ਕੇ ਉਹਦਾ 23 ਫਰਵਰੀ ਨੂੰ ਵਿਆਹ ਕੀਤਾ ਜੀ। ਉਹ ਵਿਆਹ ਤੋਂ ਬਾਅਦ ਮਹੀਨੇ ਡੇਢ ਦੋ ਮਹੀਨਿਆਂ ਬਾਅਦ ਨਾ ਉਹਨੂੰ ਕੋਈ ਸੰਗਤ ਮਾੜੀ ਮਿਲ ਗਈ, ਜਿਨ੍ਹਾਂ ਨੇ ਉਹਨੂੰ ਮਤਲਬ ਆਪਣੀ ਸੰਗਤ ਨਾਲ ਲਾ ਕੇ ਤੇ ਨਸ਼ੇ ਪੱਤੇ 'ਚ ਲਾ ਲਿਆ ਜੀ। ਤੇ ਪਰਸੋਂ ਇਹ ਨਾ ਕਿ ਰਾਤ 9 ਵਜੇ ਘਰੋਂ ਸਾਨੂੰ ਅੱਡੇ ਦਾ ਕਹਿ ਕੇ ਵੀ ਮੈਂ ਅੱਡੇ 'ਤੇ ਚੱਲਾਂ ਮਾੜਾ ਜਿਹਾ ਕੋਈ ਖਾਣ ਪੀਣ ਦਾ ਸਮਾਨ ਲੈਣ 9 ਵਜੇ। ਤੇ ਜਦੋਂ ਇਹ 10, 10:30, 11 ਵਜੇ ਵਾਪਸ ਮੁੜਿਆ, ਉਦੋਂ ਅਸੀਂ ਭੱਜ ਨੱਠ ਬੜੀ ਕੀਤੀ, ਆਪ ਲੱਭਦੇ ਲੁੱਭਦੇ ਰਹੇ, ਮੇਰੀ ਘਰ ਵਾਲੀ ਗਲੀਆਂ 'ਚ ਵੀ ਕਿਤੇ ਮੋਟਰਸਾਈਕਲ ਲੱਭ ਜਾਵੇ ਸਾਨੂੰ। ਅਸੀਂ 2:30 ਵਜੇ ਵਾਪਸ ਆ ਗਏ ਹਾਂ, ਸਾਨੂੰ ਮਿਲਿਆ ਨਹੀਂ। ਫਿਰ ਅਗਲੇ ਦਿਨ ਇੱਕ ਪੁਲਿਸ ਮਹਿਕਮੇ ਦੇ ASI ਦਾ ਫੋਨ ਆਇਆ ਥਾਣੇ ਕੋਤਵਾਲੀ ਤੋਂ, ਤੇ ਉਹਨਾਂ ਨੇ ਦੱਸਿਆ ਵੀ ਇੱਥੇ ਡੈੱਡ ਬੋਡੀ ਇੱਕ ਪਈ ਆ। ਤੇ ਮੈਨੂੰ ਵਾਹਿਗੁਰੂ ਜੀ ਲੱਗੀ ਸੀ ਸਮਝ ਡੈੱਡ ਬੋਡੀ ਮੇਰੇ ਬੇਟੇ ਦੀ ਹੈ। ਚਲੋ ਉਹਨਾਂ ਸਿੱਧਾ ਨਹੀਂ ਦੱਸਿਆ, ਥੋੜ੍ਹਾ ਥੋੜ੍ਹਾ ਵਲ ਪਾ ਕੇ ਦੱਸ ਦਿੱਤਾ। ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਜੀ ਦੋ ਬੇਟੇ ਦਿੱਤੇ ਸੀ ਮਹਾਰਾਜ ਨੇ, ਤੇ ਦੋਵਾਂ ਦੇ ਇਕੱਠਿਆਂ ਦੇ ਸ਼ਗਨ ਲੱਗੇ ਸੀ ਪਿੱਛੇ ਜੇ, ਇੱਕ ਦੋ ਦਿਨ ਦੇ ਵਿਆਹ ਦੇ ਫਰਕ ਪਾ ਕੇ ਵਿਆਹ ਕੀਤੇ ਸੀ। ਲੋਕੀ ਤੇ ਕਹਿ ਦਿੰਦੇ ਆ ਨਜ਼ਰ ਲੱਗ ਗਈ ਆ ਜੀ, ਪਰ ਮੈਂ ਮਹਾਰਾਜ ਦੀ ਬਾਣੀ ਨੂੰ ਮੰਨਣ ਵਾਲਾ ਜੀ, ਮੈਂ ਨਜ਼ਰ ਨੁਜ਼ਰ ਨੂੰ ਨਹੀਂ ਮੰਨਦਾ। ਇਹ ਹੁਕਮ 'ਚ ਆਉਂਦਾ ਬੰਦਾ ਹੁਕਮ 'ਚ ਚਲੇ ਜਾਂਦਾ, ਠੀਕ ਨਹੀਂ? ਆਪਾਂ ਜੇ ਗੁਰਬਾਣੀ ਨੂੰ ਪੜ੍ਹਦੇ ਹਾਂ, ਜੇ ਆਪਾਂ ਉਹਦੇ 'ਤੇ ਅਮਲ ਕਰਦੇ ਹੀ ਨਹੀਂ, ਉਹਦਾ ਵੀ ਲਾਭ ਕੋਈ ਨਹੀਂ। ਇਸ ਕਰਕੇ ਸਭ ਹੁਕਮੋਂ ਵਰਤੇ ਹੁਕਮ ਸੁਭਾਏ, ਦੂਖ ਸੂਖ ਸਭ ਤਿਸ ਰਜਾਏ, ਆਪੇ ਹਰ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲੇ ਚੰਗੀ। ਠੀਕ ਹੈ ਵਾਹਿਗੁਰੂ ਜੀ। ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਦੱਦਾ ਦੋਸ਼ ਨਾ ਦੇਊ ਦੇਊ ਕਿਸੇ, ਦੋਸ਼ ਕਰਮਾ ਆਪਣਾ, ਜੋ ਮੈਂ ਕੀਆ ਸੋ ਮੈਂ ਪਾਇਆ। ਦੋਸ਼ ਨਾ ਦੀਜੇ ਅਵਰ ਜਨਾ, ਦੂਜੇ ਨੂੰ ਦੋਸ਼ ਨਾ ਦਿਓ, ਮੇਰੇ ਆਪਣੇ ਕਰਮਾਂ ਦਾ ਦੋਸ਼ ਆ। ਹੋ ਸਕਦਾ ਹੁਣ ਮੇਰਾ ਕੋਈ ਦੋਸ਼ ਇਸ ਜ਼ਿੰਦਗੀ 'ਚ ਹੋਵੇ, ਚਲੋ ਮੈਨੂੰ ਆਪਣੇ ਆਪ ਨੂੰ ਤਾਂ ਲੱਗਦਾ ਵੀ ਸ਼ਾਇਦ ਇੱਦਾਂ ਨਹੀਂ, ਜੇ ਕੋਈ ਆਪਣੇ ਮੈਂ ਸਰੀਰ 'ਤੇ ਹੰਢਾਇਆ ਹੋਵੇਗਾ ਕੁਛ, ਜੇ ਕੋਈ ਮੈਂ ਜਵਾਨੀ ਦੇ ਟਾਈਮ ਤੇ ਕੋਈ ਆਪ ਸੇਵਨ ਕੀਤਾ ਕੋਈ ਸ਼ਰਾਬ ਸ਼ਰੂਬ ਦਾ 2004 ਸਾਲ ਤੋਂ ਪਹਿਲਾਂ, ਪਰ ਮੈਂ ਕਿਸੇ ਨੂੰ ਅੱਜ ਤੱਕ ਦੁੱਖ ਨਹੀਂ ਦਿੱਤਾ। ਮੈਂ ਅੱਜ ਤੱਕ ਦਫ਼ਤਰਾਂ 'ਚ ਡਿਊਟੀ ਕੀਤੀ ਹੈ, ਅਫਸਰਾਂ ਦੇ ਨਾਲ ਰਿਹਾ, ਬੜੀ ਵਧੀਆ ਮਹਾਰਾਜ ਨੇ ਇੱਜ਼ਤ ਮਾਣ ਸਤਿਕਾਰ ਵਰਤ ਦਿੱਤਾ ਜੀ। ਦੋ ਬੇਟੇ ਸੀ, ਦੋ ਬੇਟਿਆਂ 'ਚ ਇੱਕ ਬੇਟੇ ਦੀ ਕੱਲ੍ਹ ਦੀ ਆਪਣੀ ਪਰ ਚੜ੍ਹਾਈ ਹੋ ਗਈ ਜੀ। ਆਪਣੇ ਭਗਵੰਤ ਮਾਨ ਸਾਹਿਬ ਸਰਕਾਰ ਲੈ ਕੇ ਆਏ ਨਵੀਂ, ਸਿਰਫ ਇਸੇ ਆਸਾਂ ਉਮੀਦਾਂ ਨਾਲ ਭ੍ਰਿਸ਼ਟਾਚਾਰ ਤੇ ਨਾਲੇ ਨਸ਼ੇ ਵਿਰੋਧੀ ਗੱਲਾਂ ਚੱਲੀਆਂ ਸੀ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਚਲੋ ਮਤਲਬ ਇਹਦੇ 'ਤੇ ਅਮਲ ਹੋਣਾ ਚਾਹੀਦਾ ਵੇ। ਨਸ਼ਾ ਨਾ ਕਿ ਇਹ ਘਰ ਘਰ ਵਿਕਣ ਦਿਆ। ਮੈਂ ਪਤਾ ਨਹੀਂ ਮੈਨੂੰ ਸਮਝ ਇਸ ਗੱਲ ਦੀ ਵੀ ਮੈਂ ਇਸ ਵੇਲੇ ਪੁਲਿਸ ਮਹਿਕਮੇ 'ਚ ਮੌਜੂਦਾ ਜੋਬ ਕਰਨ ਦਿਆਂ, ਪਤਾ ਨਹੀਂ ਸ਼ਾਇਦ ਮੈਂ ਇਹ ਗੱਲਾਂ ਕਰ ਸਕਦਾ ਵਾਂ ਨਾ ਹੋਵੇ ਕਦੇ ਕਾਨੂੰਨ ਤੋਂ ਬਾਹਰ ਨਾ ਹੋਣ, ਪਰ ਮੈਂ ਆਪਣੇ ਦਿਲ ਦੀ ਗੱਲ ਰੱਖਣਾ ਚਾਹੁੰਦਾ ਵੀ Punjab ਦੇ ਲੋਕ ਬਹੁਤ ਦੁਖੀ ਆ ਨਸ਼ੇ ਤੋਂ। ਮੈਂ ਆਪਣੇ ਬੇਟੇ ਦੇ ਸ਼ਰੇਆਮ ਦੱਸਿਆ ਵੀ ਨਸ਼ੇ ਨਾਲ ਮਰਿਆ। ਪਤਾ ਨਹੀਂ ਇੱਥੇ ਕਿੰਨੀਆਂ ਕੁ ਮੌਤਾਂ Punjab 'ਚ ਹੋ ਜਾਂਦੀਆਂ, ਲੋਕੀ ਸ਼ਰਮ ਦੇ ਮਾਰੇ ਨੂੰ ਕਿਸੇ ਪਾਸੇ ਦੱਸਦੇ ਨਹੀਂ। ਪਰ ਆਪਾਂ ਇਸ ਚੀਜ਼ ਦਾ ਕੋਈ ਲੁਕ ਲੁਕਾ ਨਹੀਂ। ਮੈਂ ਦੱਸਣਾ ਚਾਹੁੰਦਾ, ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਵਿਰੋਧੀ ਪਾਰਟੀਆਂ ਨੂੰ ਨਾਲ ਸਾਰਿਆਂ ਨੂੰ ਰਲ ਮਿਲ ਕੇ ਵੀ ਇਸ ਮੁੱਦੇ ਦੇ ਸੰਬੰਧ 'ਚ ਸਾਰੇ ਇੱਕ ਵਾਰੀ ਆਪਾਂ ਇਕੱਠੇ ਹੋ ਜਾਈਏ। ਜੇ ਆਪਾਂ Punjab ਦੇ ਵਿੱਚੋਂ ਇਹ ਨਸ਼ੇ ਦੇ ਕੋਹੜ ਨੂੰ ਮੁਕਾਉਣਾ ਤੇ ਆਹ ਪਾਰਟੀਆਂ ਪੂਰਟੀਆਂ ਸਾਰੀਆਂ ਛੱਡ ਕੇ ਸਾਰੇ ਨੂੰ ਇਕੱਠੇ ਹੋ ਜਾਣਾ ਚਾਹੀਦਾ, ਨਹੀਂ ਤੇ ਫਿਰ ਅਸੀਂ ਪੰਜਾਬੀ ਨਾ ਰਹੇ ਤੇ ਸਾਡੇ ਨੇਤਾ ਪੰਜਾਬੀ ਚੁਣੇ ਨਹੀਂ ਜਾਣੇ। ਅਸੀਂ ਤੇ ਇੱਥੋਂ ਬਾਹਰ ਤੁਰੇ ਜਾਂਦੇ ਹਾਂ, ਠੀਕ ਹੈ ਜੀ। ਇੱਥੇ ਫਿਰ ਸਾਡੇ ਪੰਜਾਬੀ ਨਹੀਂ ਨੇਤਾ ਬਣਨਗੇ, ਫਿਰ ਨੇਤਾ ਹੋਰ ਹੀ ਬਣਨਗੇ। ਇਸ ਕਰਕੇ ਇਹਦੇ ਨਸ਼ੇ ਦੇ ਤੇ ਭਾਜੀ ਬਹੁਤ ਲੋੜ ਆ ਜੀ ਇਹਨੂੰ ਠੱਲ ਪਾਉਣ ਵਾਸਤੇ। ਮੇਰੇ ਪਿੰਡ ਦੀ ਸਰਪੰਚ ਮਿਸਿਸ ਸਰਬਜੀਤ ਕੌਰ ਆ, ਇੱਕ ਤੀਜੀ ਟਰਮ 'ਚ ਬਣੀ ਹੈ। ਜਿੱਦਾਂ ਜਿੱਦਾਂ ਵਿੱਚ ਐਸਸੀ ਰਿਜ਼ਰਵ ਹੋ ਜਾਂਦੀ ਸੀਟ ਨਹੀਂ ਬਣਦੇ, ਕਿਉਂਕਿ ਬਣ ਨਹੀਂ ਸਕਦੇ, ਜਨਰਲ ਹੁੰਦੀ ਫੇਰ ਬਣਦੇ ਹੁੰਦੇ ਨੇ। ਉਹ ਜਦੋਂ ਜਨਰਲ ਹੁੰਦੀ ਹੈ ਜੀ, ਪਿੰਡ ਦੇ ਲੋਕ ਮੇਰੀ ਘਰਵਾਲੀ ਨੂੰ ਬਹੁਤ ਪਸੰਦ ਕਰਦੇ ਆ ਜੀ। ਉਹ ਲੋਕਾਂ ਦੇ ਹਰ ਦੁੱਖ ਸੁੱਖ 'ਚ ਖੜ੍ਹਦੀ ਆ ਜੀ, ਅਤੇ ਲੋਕੀ ਧੱਕੇ ਨਾਲ ਜਦੋਂ ਜਨਰਲ ਸੀਟ ਆਉਂਦੀ ਮੇਰੀ ਘਰਵਾਲੀ ਨੂੰ ਸਰਪੰਚ ਬਣਾ ਦਿੰਦੇ ਆ। ਪਰ ਘਰ 'ਚ ਜਦੋਂ ਵਿਚਾਰਾਂ ਹੁੰਦੀਆਂ ਤਾਂ ਮੇਰੀ ਘਰਵਾਲੀ ਦੇ ਨਾਲ ਨਾਲ ਮੈਨੂੰ ਵੀ ਲੋਕੀ ਆ ਕੇ ਦੱਸਦੇ ਆ ਵੀ ਚਾਚਾ ਜੀ ਨਸ਼ਾ ਪਿੰਡ 'ਚ ਵੱਧ ਗਿਆ। ਤੇ ਮੈਂ ਵਾਹਿਗੁਰੂ ਜੀ ਮੇਰੀ ਮਿਸਜ ਆ ਵਿਆਹ ਵਾ, ਮੇਰੇ ਦੋਵਾਂ ਬੇਟਿਆਂ ਦਾ ਵਿਆਹ ਹੋਇਆ। ਉਹ ਵਿਆਹ 'ਚ ਬਿਜੀ ਹੋਣ ਕਰਕੇ ਇਸ ਪਾਸੇ ਮੇਰੀ ਘਰਵਾਲੀ ਕੋਈ ਖਿਆਲ ਨਹੀਂ ਦਿੱਤਾ ਗਿਆ, ਅਤੇ ਹੁਣ ਸ਼ਾਇਦ ਉਹ ਇਸ ਪਾਸੇ ਥੋੜ੍ਹਾ ਜਿਹਾ ਖਿਆਲ ਕਰੇ।